ਤਾਂ ਲੈ ਲੈਣ, ਅੱਛੀ ਗੱਲ ਹੈ, ਪਰ ਗੱਲ ਇਹ ਹੁੰਦੀ ਹੈ ਵੀ ਚੋਰੀ ਦੇ ਜਦੋਂ ਹੁੰਦੇ ਨੇ ਇਹ ਸਾਰੇ ਆਹ ਤੁਹਾਨੂੰ ਨੇੜੇ ਦਿਖਾ ਦੇਣਾ ਮੋਟਰਸਾਈਕਲ।
ਕਲੋਜ਼ ਕਰਕੇ ਨਿਸ਼ਾਨੀ ਵੀ ਦਿਖਾਉਂਦੇ
ਕਈ ਵਾਰੀ ਪਹਿਚਾਣ ਹੈ ਜਿਹੜੀ।
ਹਾਂਜੀ ਸਰ।
ਹਾਂ ਸਰ, ਕੀ ਮਾਮਲਾ ਕੀ ਹੈ? ਪ੍ਰੈਸ ਕਾਨਫਰੰਸ ਕੀਤੀ ਹੈ ਜੀ।
ਸਾਡੇ ਕੋਲ ਇੱਕ ਅੰਕੁਸ਼ ਕੁਮਾਰ ਪੁੱਤਰ ਹਰੀਸ਼ ਕੁਮਾਰ, ਅ, ਸਿਵਲ ਲਾਈਨ ਕਲੱਬ ਕੋਲੇ ਉਹਨਾਂ ਦਾ ਘਰ ਹੈ। ਉੱਥੇ ਉਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਸੀ ਅਤੇ ਅਸੀਂ ਉਹਦੀ ਇਨਵੈਸਟੀਗੇਸ਼ਨ 'ਚ ਸੀ C T V camera check ਕੀਤੇ ਤਾਂ ਫੁਟੇਜ ਹਾਸਲ ਕੀਤੀ ਅਤੇ ਦੋ ਦਿਨਾਂ ਦੇ ਵਿੱਚ ਫਿਰ ਉਹ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ। ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ ਸੇਵਕ ਪੁੱਤਰ ਮੱਖਣ ਸਿੰਘ, ਵਾਸੀ ਪਿੰਡ ਕੋਟਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅਬਲੂ ਕੋਟਲੀ। ਅਤੇ ਫਿਰ ਇਸ 'ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ, ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਅਤੇ ਫਿਰ ਅਸੀਂ ਇਹਦਾ ਇੱਕ ਪੁਲਿਸ ਰਿਮਾਂਡ ਲਿਆ ਪਹਿਲੇ ਦਿਨ ਪੰਦਰਾਂ ਤਰੀਕ ਨੂੰ ਅਤੇ ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁੱਛਗਿੱਛ ਦੇ ਵਿੱਚ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਪੰਜ ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ। ਫਿਰ ਅਸੀਂ ਇਹਦਾ ਸਾਨੂੰ ਉਮੀਦ ਸੀ ਵੀ ਅਸੀਂ ਇਹ ਤੋਂ ਹੋਰ ਵੀ ਬਰਾਮਦਗੀ ਕਰਾਵਾਂਗੇ ਅਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ ਇਸ ਤੋਂ ਤੇਰ੍ਹਾਂ ਮੋਟਰਸਾਈਕਲ ਬਰਾਮਦ ਕਰਵਾ ਲਏ।
ਸਰ, ਕਿੱਥੋਂ ਚੋਰੀ ਕਰਦੇ, ਕਿਸ ਸਮੇਂ ਕਰਦੇ ਸੀ?
ਇਹ ਜੀ, ਇਹ ਬਠਿੰਡਾ ਸ਼ਹਿਰ ਤੋਂ ਹੀ ਚੋਰੀ ਕੀਤੇ ਜੀ ਇਹਨੇ ਮੋਟਰਸਾਈਕਲ ਜਿਹੜੇ ਵੀ ਕੀਤੇ ਆ ਅਤੇ ਇਹ ਇਕੱਲਾ ਹੀ ਆਉਂਦਾ, ਇਹ ਨਸ਼ੇ ਦਾ ਆਦੀ ਹੈ ਜੀ, ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ ਅਤੇ ਅੱਗੇ ਫਿਰ ਕੁਛ ਕੁ ਇਹਨੇ ਆਪਦੇ ਕੋਲੇ ਰੱਖ ਲਏ, ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ, ਅਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇਹੜੀ ਵਾਲੇ ਹੋ ਗਏ, ਅੰਡਿਆਂ ਦੀ ਰੇਹੜੀ ਵਾਲੇ ਹੋ ਗਏ, ਉਹਨਾਂ ਨੂੰ ਫਿਰ ਇਹ ਅੱਗੇ ਪੰਜ ਚਾਰ ਹਜ਼ਾਰ ਦੇ ਵਿੱਚ ਵੇਚ ਦਿੰਦਾ ਮੋਟਰਸਾਈਕਲ।
ਕਿਸ ਸਮੇਂ ਅੰਜਾਮ ਦਿੰਦੇ ਘਟਨਾ, ਦਿਨੇ ਹੁੰਦਾ ਕਿ ਰਾਤ ਨੂੰ, ਕੋਈ ਕਾਲਜ ਦੇ ਬਾਹਰ ਜਾਂ ਕੋਈ ਪਾਰਕਿੰਗ?
ਇਹ ਦਿਨੇ ਹੀ ਕਰਦਾ ਜੀ, ਇਹ ਜਿਹੜੀਆਂ ਵਾਰਦਾਤਾਂ ਕਰਦਾ ਦਿਨੇ ਹੀ ਕਰਦਾ ਅਤੇ ਇਹ 'ਤੇ ਪਹਿਲਾਂ ਚਾਰ ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ ਜੀ, ਜੈਤੋ, ਕੋਟਕਪੂਰਾ, ਨਈਆਂ ਵਾਲਾ, ਕੋਤਵਾਲੀ, ਥਾਣਾ ਬਠਿੰਡਾ ਅਤੇ ਤੇ ਪਹਿਲਾਂ ਚਾਰ ਪਰਚੇ ਦਰਜ ਹੈ, ਇੱਕ ਨਸ਼ੇ ਦਾ ਪਰਚਾ ਵੀ ਦਰਜ ਹੈ ਇੱਥੇ।
ਸਰ, ਜਿਹੜੇ ਵੇਚੇ ਨੇ ਉਹਦੀ ਉਹ ਵੀ ਰਿਕਵਰੀ ਹੋਈ ਹੈ ਕਿ ਅਜੇ ਬਾਕੀ ਹੈ?
ਨਹੀਂ, ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ ਤੇਰ੍ਹਾਂ ਮੋਟਰਸਾਈਕਲ ਬਰਾਮਦ ਕਰ ਲਏ ਆ ਅਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜਾ ਇਹ ਵੇਚਦਾ, ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਵੀ ਜਿਹੜੇ ਗਰੀਬ ਲੋਕ ਰੇਹੜੀਆਂ ਵਾਲੇ ਹੋ ਗਏ ਜਾਂ ਉਹ, ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੋਟਰਸਾਈਕਲ।
ਗਰੀਬ ਲੋਕ।
ਜਿਹੜੇ ਖਰੀਦਣ ਵਾਲੇ ਆ, ਉਹਨਾਂ 'ਤੇ ਵੀ ਕੋਈ ਕਾਰਵਾਈ ਕੀਤੀ
ਕਿੰਨੇ ਕੁ ਦਾ ਵੇਚਦਾ ਸੀ?
ਦੇਖੋ, ਉਹ ਅਣਜਾਣ ਬੰਦੇ ਕੋਲ ਤੁਹਾਨੂੰ ਮੈਂ ਦੱਸਿਆ ਕੁਛ ਤਾਂ ਇਹਨੇ ਇਹਨੇ ਆਪਦੇ ਘਰੇ ਹੀ ਮੋਟਰਸਾਈਕਲ ਬਰਾਮਦ ਹੋਏ ਆ।
ਜਾ ਰਹੀ ਕਿ?
ਜਿਹੜੇ ਵੀ ਇਹਨੇ ਦਿੱਤੇ ਆ, ਉਹ ਹੁਣ ਗਰੀਬ ਰੇਹੜੀ ਵਾਲਾ ਹੈਗਾ, ਉਹਨੂੰ ਆਪਦੀ ਨਸ਼ੇ ਦੀ ਪੂਰਤੀ ਵਾਸਤੇ ਪੰਜ ਚਾਰ ਹਜ਼ਾਰ ਰੁਪਈਏ ਦੇ ਵਿੱਚ ਇਹਨੇ ਵੇਚਤਾ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦਾ ਕੋਈ ਕਸੂਰ।
ਸਰ, ਜੇ ਮੰਨ ਲਓ ਚਾਰ ਹਜ਼ਾਰ ਰੁਪਏ 'ਚ ਤੁਸੀਂ ਕਹਿੰਦੇ ਹੋ ਵੇਚ ਦਿੰਦਾ ਗਾ, ਨਾਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦਾ ਹੈ ਜੇ ਮੰਨ ਲਓ ਕਸਟਮਰ?
ਹੂੰ ਹਾਂ ਬਿਲਕੁਲ ਜੀ, ਉਹ ਫਿਰ ਕਿਸੇ ਦਾ ਐਫੀਡੇਵਿਟ ਹੁੰਦਾ ਵਿੱਚ, ਕਿਸੇ ਦਾ ਆਰ ਸੀ ਵਿੱਚ ਹੈਗੀ ਹੈ, ਤਾਂ ਉਹ ਫਿਰ ਇਸ ਹਿਸਾਬ ਨਾਲ ਦੇ ਦਿੰਦਾ।
ਅਵੇਅਰਨੈਸ ਤਾਂ ਹੁੰਦੀ ਆ ਲੈਣ ਦੇਣ।
ਕਿੰਨੇ ਕੁ ਮੋਟਰਸਾਈਕਲ ਵੇਚ ਚੁੱਕਿਆ ਇਸ?
ਤੇਰ੍ਹਾਂ ਮੋਟਰਸਾਈਕਲ ਦੱਸਣ ਤੁਹਾਨੂੰ ਦੱਸਿਆ, ਤੇਰ੍ਹਾਂ ਦੇ ਤੇਰ੍ਹਾਂ ਅਸੀਂ ਬਰਾਮਦ ਕਰਾ।
ਤੇਰਾਂ ਦੇ ਤੇਰਾਂ ਤੁਸੀਂ ਰਿਕਵਰ ਕਰ ਲਏ?
ਹਾਂ ਹਾਂਜੀ ਹਾਂਜੀ ਹਾਂਜੀ।
ਸਰ, ਇਹ ਕਿੰਨਾ ਕੁ ਪੜ੍ਹਿਆ ਲਿਖਿਆ ਜੀ?
ਇਹ ਪੜ੍ਹਿਆ ਲਿਖਿਆ ਇੰਨਾ ਨਹੀਂ ਹੈਗਾ ਜੀ, ਛੇ ਸੱਤ ਜਮਾਤਾਂ ਹੀ ਪੜ੍ਹਿਆ ਇਹ ਅਤੇ ਨਹੀਂ ਨਹੀਂ ਜੀ, ਇਹ ਵਿਹਲਾ ਨਸ਼ੇ ਦਾ ਹੀ ਆਦੀ ਹੈ ਜੀ।
ਹੋਰ ਕੋਈ ਬਿਜ਼ਨਸ ਕਰਦਾ ਹੈ?
ਕਿਸ ਤਰ੍ਹਾਂ ਨਸ਼ੇ ਕਰਦਾ ਜੀ, ਨਸ਼ੇ ਕਿਸ ਤਰ੍ਹਾਂ ਕਰਦਾ ਹੈ?
ਸਰ ਕਈ ਵਾਰ
ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਤੇ ਅ, ਚਿੱਟੇ ਦਾ ਵੀ ਸੇਵਨ ਕਰਦਾ।
ਕੀ ਲੱਗਦਾ ਹੋਰ ਵੀ ਕੋਈ ਸ਼ਾਮਲ ਹੋ ਸਕਦਾ ਵੀ ਇੰਨੇ ਮੋਟਰਸਾਈਕਲ ਦਰਜਨ ਤੋਂ ਵੱਧ?
ਅਸੀਂ ਫੁਟੇਜ ਦੋ ਤਿੰਨ ਬਰਾਮਦ ਕਰੀਆਂ ਹੋਰ, ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ ਤੇ ਇੱਕ ਬੱਸ ਸਟੈਂਡ ਕੋਲੋਂ ਵੀ, ਤੇ ਜਿਹੜੀ ਵੀ ਜਿੰਨੀ ਵੀ ਫੁਟੇਜਸ ਹੈਗੀਆਂ ਨੇ ਉਹਦੇ ਵਿੱਚ ਇਕੱਲਾ ਹੀ ਆਉਂਦਾ ਜੀ ਇਹ, ਇਕੱਲਾ ਹੀ ਕਰਦਾ।
ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਉਹ ਜ਼ਿਲ੍ਹੇ ਦੇ ਬਠਿੰਡੇ ਦੇ ਹੀ ਹੈ ਕਿ ਵੱਖ ਵੱਖ?
ਨਹੀਂ ਨਹੀਂ, ਬਠਿੰਡੇ ਜ਼ਿਲ੍ਹੇ ਦੇ ਹੀ ਹੈ ਜੀ ਸਾਰੇ ਜਿਹੜੇ ਵੀ ਬਰਾਮਦ ਕਰੇ।
ਸਰ, ਕਈ ਵਾਰ ਕਿਸੇ ਨੂੰ ਨੌਲੇਜ ਨਹੀਂ ਹੁੰਦੀ, ਬਗੈਰ ਕਾਗਜ਼ਾਂ ਤੋਂ ਜਿਵੇਂ ਲੈ ਲੈਂਦੇ ਮੋਟਰਸਾਈਕਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਪੂਰੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਪਹਿਲੀ ਗੱਲ ਤਾਂ ਬੰਦਾ ਜਿਸ ਤੋਂ ਤੁਸੀਂ ਲੈ ਰਹੇ ਹੋ ਉਹਦਾ ਹੀ ਵੈਰੀਫਾਈ ਕਰਨਾ ਚਾਹੀਦਾ ਵੀ ਇਹ ਕੋਈ ਚੋਰ ਉਚੱਕਾ ਤਾਂ ਨਹੀਂ ਹੈਗਾ।
ਹੂੰ।
ਤੇ ਬੰਦਾ ਲਾਲਚ ਦੇ ਵਿੱਚ ਲੈ ਲੈਂਦੇ ਆ ਸਸਤੇ ਮੋਟਰਸਾਈਕਲ, ਇਹ ਲੈਣੇ ਨਹੀਂ ਚਾਹੀਦੇ, ਬਾਅਦ 'ਚ ਉਹਨਾਂ 'ਤੇ ਵੀ ਬਣਦੀ ਕਾਰਵਾਈ ਹੋਊ।
Thank you.
ਜੀ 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 ਬਿਲਕੁਲ। ਇਸ ਕਰਕੇ ਤੁਹਾਨੂੰ ਮੈਂ ਇਹ ਥੋੜ੍ਹਾ ਜਿਹਾ ਦਿਖਾ ਦਿਆਂ ਵੀ ਇਹ ਮੋਟਰਸਾਈਕਲ ਜਿਹੜੇ ਨੇ ਉਸ ਕਰਕੇ ਦਿਖਾਊਂਗਾ ਮੈਂ ਥੋੜ੍ਹਾ ਜਿਹਾ।